ਆਉਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਕਿੱਥੋਂ ਆਏ ਜੀ ਆਪਾਂ?
ਮਹਿਲ ਕਲਾਂ ਤੋਂ।
ਮਹਿਲ ਕਲਾਂ ਤੋਂ। ਕੀ ਕੀ ਆ ਬਾਈ ਆਪਣੇ ਕੋਲੇ ਲਾਇਆ ਵਾ ਅੱਜ ਇੱਥੇ?
ਅੱਜ ਬ੍ਰਦਰ ਆਪਣੇ ਕੋਲੇ ਮੇਨਲੀ ਤਾਂ ਇਹ ਸਕਿਨ ਦੇ ਪ੍ਰੋਡਕਟ ਆ ਤੇ ਕੁਛ ਜਿਹੜੀ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਪ੍ਰਤੀ ਨਸ- ਨੌਜਵਾਨ ਪੀੜ੍ਹੀ ਤੇ ਸਾਡੇ ਕੁੜੀਆਂ ਮੁੰਡੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਆ, ਉਹਨਾਂ ਦੇ ਪ੍ਰਤੀ ਸਾਡੇ ਕੋਲੇ ਇਹ ਆਯੁਰਵੈਦਿਕ ਦਵਾਈ ਆ।
ਠੀਕ ਹੈ ਜੀ। ਹਾਂਜੀ।
ਸਾਡੀ ਸੌ ਪਰਸੈਂਟ ਓਰੀਜਨਲ ਦਵਾਈ ਹੁੰਦੀ ਆ, ਜਿਹਦੀ ਕਿ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ, ਆਪਣਾ ਮਨ ਬਣਾ ਚੁੱਕੇ ਆ ਕਿ ਅਸੀਂ ਨਸ਼ਾ ਛੱਡਣਾ, ਪਰ ਉਸ ਤੋਂ ਬਾਅਦ ਉਹਨਾਂ ਨੂੰ ਨਸ਼ਾ ਛੱਡਣ ਤੋਂ ਬਾਅਦ ਤਕਲੀਫਾਂ ਆਉਂਦੀਆਂ ਨੇ, ਉਹਦੇ ਲਈ ਜਿਹੜੀ ਇਹ ਦਵਾਈ ਦਿੱਤੀ ਜਾ ਰਹੀ ਹੈ।
ਅੱਛਾ ਜੀ।
ਜਿਵੇਂ ਕਿ ਆਹ ਪੋਸਟਰ ਤੇ ਦੇਖੋ ਤੁਸੀਂ ਲੱਗੇ, ਸੰਗਲਾਂ ਵਾਲੇ ਮੁੰਡੇ ਸੀਗੇ। ਇਹ ਬਿਲਕੁਲ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਇਹ ਠੀਕ ਠਾਕ ਹੋ ਚੁੱਕੇ ਆ ਇਸ ਤਰ੍ਹਾਂ।
ਅੱਛਾ ਜੀ। ਓਕੇ ਜੀ।
ਹਾਂਜੀ।
ਇਹ ਇਹ ਦਵਾਈ ਦਵਾਈ ਆ ਆਹ ਵਾਲੀ ਦਵਾਈ ਆ?
ਹਾਂਜੀ, ਇਹ ਦਵਾਈ ਹੈ ਜੀ, ਅਲੱਗ-ਅਲੱਗ ਦਵਾਈ ਹੁੰਦੀ ਹੈ ਜੀ।
ਕੀ?
ਜਿਵੇਂ ਮਰੀਜ਼, ਜਿਹੋ ਜਿਹਾ ਮਰੀਜ਼ ਆ, ਉਹਦੇ ਹਿਸਾਬ ਨਾਲ ਦਵਾਈ ਹੁੰਦੀ ਹੈ।
ਅੱਛਾ ਜੀ।
ਸਾਰੀ ਟੋਟਲ ਆਯੁਰਵੈਦਿਕ ਦਵਾਈ ਆ। ਇਹ ਮੁੰਡੇ ਨੂੰ ਠੀਕ ਹੋਣ ਤੋਂ ਬਾਅਦ ਐਮਪੀ ਮੀਤ ਹੇਅਰ ਜੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਅੱਛਾ ਜੀ, ਇਹ ਸਾਰੇ ਨਸ਼ਿਆਂ ਦੀ ਦਵਾਈ ਆ ਵੀਰੇ?
ਜਿਹੜਾ ਮਰਜ਼ੀ ਨਸ਼ਾ ਹੋਵੇ ਜੀ, ਵੱਖਰੀ ਵੱਖਰੀ ਦਵਾਈ ਹੁੰਦੀ ਆ, ਵੈਸੇ ਆਯੁਰਵੈਦਿਕ ਦਵਾਈ।
ਭੁੱਕੀ, ਅਫੀਮ, ਚਿੱਟਾ,
ਜਿਹੜਾ ਮਰਜ਼ੀ ਨਸ਼ਾ ਹੋਵੇ।
ਇਹਨਾਂ ਅਹ, ਜਿਹੜੀ ਪਹਿਲੀ ਡੋਜ਼ ਤੋਂ ਕਦ- ਕਦੋਂ ਤੋਂ ਤੁਹਾਡਾ ਇਹ ਕੰਮ ਕਰਨਾ ਸ਼ੁਰੂ ਕਰ ਦਈਏ ਜੀ?
ਬ੍ਰਦਰ ਇਦਾਂ ਹੁੰਦਾ, ਜਿਹੜੇ ਇਹ ਚੀਜ਼ਾਂ ਨੇ, ਇਹ ਤਾਂ ਜਦੋਂ ਬੰਦਾ ਨਸ਼ਾ ਛੱਡ ਚੁੱਕਿਆ ਹੁੰਦਾ, ਚਾਹੇ ਵੈਸੇ ਕਿਤੋਂ ਵੀ ਛੱਡਿਆ ਜਾਂ ਵੈਸੇ ਹੀ ਬੰਦਾ ਕਹਿੰਦਾ ਮੈਂ ਕਰਨਾ ਨਹੀਂ, ਇਹ ਉਹਨਾਂ ਨੂੰ ਤੇ ਕੋਈ ਤਕਲੀਫ ਆਉਂਦੀ, ਉਹਦੇ ਲਈ ਇਹ ਐਨਰਜੀ ਬੂਸਟ ਪਾਊਡਰ ਹੁੰਦਾ।
ਹਾਂਜੀ।
ਇਹਦੇ ਵਿੱਚ ਹੀ ਚਮਚਾ, ਇੱਕ ਚਮਚਾ ਇਹ ਸਵੇਰੇ ਖਾਣਾ, ਇੱਕ ਸ਼ਾਮ ਨੂੰ ਖਾਣਾ ਦੁੱਧ ਨਾਲ।
ਠੀਕ ਹੈ ਜੀ।
ਤੇ ਜਿਹੜੇ ਆਪਾਂ ਜਿਵੇਂ ਕਹਿੰਦੇ ਆ ਮਰੀਜ਼ ਹੈਗਾ, ਉਹਨੂੰ ਨਵੇਂ ਸਿਰੇ ਦਵਾਈ ਸਟਾਰਟ ਕਰਨੀ ਆ, ਉਹਦੀ ਉਹਦੀ ਪ੍ਰੋਪਰ ਤਰੀਕੇ ਨਾਲ ਸਾਡੇ ਡਾਕਟਰਾਂ ਦੀ ਟੀਮ ਬੈਠਦੀ, ਉਹਦੇ ਨਾਲ ਕੰਸਲਟ ਹੁੰਦਾ, ਗੱਲਬਾਤ ਕਰਕੇ ਫੇਰ ਦਵਾਈ ਦਿੱਤੀ ਜਾਂਦੀ।
ਅੱਛਾ ਜੀ, ਅੱਛਾ। ਆ ਆ ਆ ਕਿੱਦਾਂ ਦਾ ਇਹ ਕੀ ਰੱਖਿਆ ਤੁਸੀਂ?
ਇਹ ਵੀਰੇ ਇਹ ਇਹ ਆਪਣੀ ਹੈਗੇ ਆ ਜਿਹੜੇ ਗੁਰਦੇ ਦੀਆਂ ਪਥਰੀਆਂ ਅੱਜ ਕੱਲ੍ਹ ਆਮ ਹੀ ਹੋਈਆਂ ਹੋਈਆਂ ਨੇ, ਇਹ ਬਿਲਕੁਲ ਫ੍ਰੀ ਆਫ ਕੋਸਟ ਇਹ ਦਵਾਈ ਦਿੱਤੀ ਜਾਂਦੀ ਹੈ ਸਾਡੇ ਵੱਲੋਂ।
ਅੱਛਾ ਜੀ।
ਜਿੰਨੀ ਮਰਜ਼ੀ ਪਥਰੀ ਹੋਵੇ, ਪੱਚੀ ਐਮਐਮ, ਤੀਹ ਐਮਐਮ, ਅਠਾਰਾਂ ਐਮਐਮ, ਜਾਂਦੀ ਹੈ, ਇੱਕ ਸੀਸੀ ਨਾਲ ਜਿਹੜੇ ਪਥਰੀ ਉਹਨਾਂ ਦੇ ਬਾਹਰ ਆ ਜਾਂਦੀਆਂ ਨੇ।
ਠੀਕ ਹੈ ਜੀ, ਠੀਕ ਹੈ।
ਕੋਈ ਦਰਦ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਬਿਲਕੁਲ ਫ੍ਰੀ ਦਵਾਈ ਹੈ।
ਸੋ ਦੋਸਤੋ, ਜਿਹੜੀ ਆਹ ਦਵਾਈ ਆ, ਇਹ ਪਥਰੀਆਂ ਦੀ ਦਵਾਈ ਆ, ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈਗੀ। ਬਾਈਆਂ ਦਾ ਐਡਰੈਸ ਇਹਨਾਂ ਤੋਂ ਆਪਾਂ ਪਤਾ ਕਰ ਲੈਂਦੇ ਆ। ਬਾਈ, ਐਡਰੈਸ ਬੋਲਿਓ ਦੁਬਾਰਾ।
ਮਹਿਲ ਕਲਾਂ, ਖਿਆਲੀ ਰੋਡ, ਡਿਸਟ੍ਰਿਕਟ ਬਰਨਾਲਾ। ਸਾਡਾ ਫੋਨ ਨੰਬਰ ਚੁਰਾਨਵੇਂ ਇੱਕ ਛੇ ਚਾਰ ਛੇ ਛਿਆਸੀ ਤਿੰਨ ਦੋ ਦੋ, ਨੜਿੰਨਵੇਂ ਇੱਕ ਚਾਰ ਛੇ ਛਿਆਸੀ ਤਿੰਨ ਦੋ ਦੋ। ਇਹ ਹੇਠਾਂ ਦਿੱਤੇ ਗਏ ਨੜਿੰਨਵੇਂ ਇੱਕ ਚਾਰ ਛੇ ਛਿਆਸੀ ਤਿੰਨ ਦੋ ਦੋ, ਮਹਿਲ ਕਲਾਂ, ਖਿਆਲੀ ਰੋਡ, ਫਿਟ ਲਾਈਫ ਆਯੁਰਵੈਦਾ ਦੇ ਨਾਮ ਤੇ ਮਸ਼ਹੂਰ ਆਪਣੀ ਦਾ।
ਫੋਨ ਨੰਬਰ ਦੁਬਾਰਾ ਇੱਕ ਵਾਰੀ ਫੇਰ ਬੋਲ ਦਿਓ। ਧੰਨਵਾਦ ਜੀ।